ਸਤਿ ਸ਼੍ਰੀ ਅਕਾਲ ਜੀ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਮੱਲਾ ਸਕੂਲ ਵਿੱਚ ਵਰਲਡ ਲਿਵਰ ਦਿਵਸ ਮਨਾਇਆ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਅਮਰੀਕਾ 'ਚ ਵਧੀਆ ਵਿਦਿਆਰਥੀਆਂ ਦੀਆਂ ਮੁਸ਼ਕਲਾਂ, ਇੱਕ ਹਜ਼ਾਰ ਤੋਂ ਵੱਧ ਵਿਦਿਆਰਥੀ ਵੀਜ਼ੇ ਤੇ ਲੱਗੀ ਪਾਬੰਦੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਅਮਰੀਕਾ 'ਚ ਸਭ ਤੋਂ ਵੱਧ ਭਾਰਤੀ ਵਿਦਿਆਰਥੀਆਂ ਦੇ ਵੀਜ਼ੇ ਰੱਦ, ਟਰੰਪ ਦੇ ਕਹਿਰ ਤੋਂ ਬਚਣ ਲਈ ਵਿਦਿਆਰਥੀਆਂ ਨੇ ਯੂਐਸ ਸੁਪਰੀਮ ਕੋਰਟ ਦਾ ਖਟਖਟਾਇਆ ਦਰਵਾਜ਼ਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਕੈਨੇਡਾ ਵਿੱਚ ਗੁਰਦੁਆਰੇ ਸਾਹਿਬ ਦੀ ਕੰਧ ਤੇ ਲਿਖੇ ਗਏ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਤਰਨਤਾਰਨ 'ਚ ਕਣਕ ਦੇ ਵੱਢ 'ਚ ਡਿੱਗੇ ਦੋ ਪੈਕਟ ਬਰਾਮਦ, ਨੌਂ ਸੌ ਪੈਂਤੀ ਗ੍ਰਾਮ ਹੈਰੋਇਨ ਮਿਲੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਬਿਜਲੀ ਘਰ 'ਚ ਟਰਾਂਸਫਾਰਮ ਤੇ ਪੈ ਗਈ ਪਟਾਕੇ, ਲੱਗ ਗਈ ਅੱਗ, ਪੈ ਗਈਆਂ ਭਾਜੜਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਤਰਨਤਾਰਨ 'ਚ ਕਾਰ 'ਚ ਮਿਲੇ ਕਾਰਤੂਸ, ਨਾਕੇ ਤੇ ਤਾਇਨਾਤ ਏਐਸਆਈ ਦੀ ਵਰਦੀ ਪਾੜੀ, ਪੁਲਿਸ ਨੇ ਕੀਤਾ ਗ੍ਰਿਫਤਾਰ। ਅਗਲੀ ਖਬਰ ਦੀ ਗੱਲ ਕਰਦੇ, ਤੇਜ਼ ਹਵਾਵਾਂ ਕਾਰਨ ਭੜਕੀ ਅੱਗ ਨਾਲ ਕਈ ਏਕੜ ਕਣਕ ਨੇ ਨਾੜ ਸਾੜ ਕੇ ਸੁਆਹ, ਮੌਕੇ ਤੇ ਨਹੀਂ ਪੁੱਜਿਆ ਕੋਈ ਪ੍ਰਸ਼ਾਸਨਿਕ ਅਧਿਕਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਜੰਮੂ ਕਸ਼ਮੀਰ 'ਚ ਬੱਦਲ ਫਟਣ ਨਾਲ ਮਚੀ ਤਬਾਹੀ, ਤਿੰਨ ਲੋਕਾਂ ਦੀ ਮੌਤ, ਸੌ ਤੋਂ ਵੱਧ ਕੀਤਾ ਗਿਆ ਰੈਸਕਿਊ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ 'ਚ ਤੇਜ਼ ਤੂਫਾਨ ਵਿਚਾਲੇ ਅੱਜ ਲੱਗੇਗਾ ਲੰਮਾ ਬਿਜਲੀ ਦਾ ਕੱਟ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਰਾਮਬਨ 'ਚ ਭਾਰੀ ਮੀਂਹ ਨਾਲ ਤਬਾਹੀ, ਰਾਸ਼ਟਰੀ ਰਾਜਮਾਰਗ ਬੰਦ, ਚਾਲੀ ਘਰ ਤਬਾਹ, ਬਚਾਅ ਕਾਰਜ ਜਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ ਦੇ ਮੈਡੀਕਲ ਸਟੋਰਾਂ ਤੇ ਹੁਣ ਕੀਤੀ ਜਾਵੇਗੀ ਛਾਪੇਮਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਖੇਤਾਂ 'ਚ ਅੱਗ ਲੱਗੀ, ਭਿਆਨਕ ਅੱਗ ਵਿਚਾਲੇ ਹੀ ਸੜ ਗਈ ਬਾਈਕ ਵਾਲੇ ਦੋ ਮੁੰਡੇ, ਘਰਾਂ ਤੱਕ ਹੀ ਪਹੁੰਚ ਗਈ ਅੱਗ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਗੋਲਡੀ ਬਰਾੜ ਦਾ ਭਰਾ ਬਣ ਕੇ ਮੰਗੀ ਇੱਕ ਕਰੋੜ ਦੀ ਫਿਰੌਤੀ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।